ਵੋਟਲਾਟਾ ਵਿਖੇ ਗਊਵਾਂਛ ਦੇ ਪਰੇ ਟਰੱਕ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਜਾਣਕਾਰੀ ਅਨੁਸਾਰ ਗਊ ਰੱਖਿਆ ਦਲ ਦੇ ਰਾਸ਼ਟਰੀ ਪ੍ਰਧਾਨ ਸतीश ਕੁਮਾਰ ਦੀ ਅਗਵਾਈ ਹੇਠ ਜਨਕਰਾਜ ਬਾਂਸਲ ਪ੍ਰਤਿਭ ਸ਼ਰਮਾ ਅਤੇ ਰਾਹੁਲ ਕੁਮਾਰ ਨੂੰ ਗੁਪਤ ਸੂਚਨਾ ਮਿਲੀ ਸੀ ਜਿਸ ਦੇ ਆਧਾਰ ਤੇ ਗੁਰੂ ਨਾਨਕ ਕਾਲਜ ਕੋਲ ਸੁਨਾਮ ਬਸ਼ਵਾਣਾ ਪਾਸੋਂ ਆ ਰਹੇ ਟਰੱਕ ਨੂੰ ਰੋਕਿਆ ਗਿਆ ਤਾਂ ਉਸ ਵਿੱਚੋਂ 19 ਗਊ ਵਾਂਛ ਬਰਾਮਦ ਕੀਤੇ ਗਏ ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਸੀ ਇਸ ਤੇ ਕਾਰਵਾਈ ਅਮਲ ਵਿੱਚ ਲਿਆਂਦਿਆਂ ਸਿਟੀ ਪੁਲਿਸ ਦੇ ਸਹਾਇਕ ਥਾਣੇਦਾਰ ਸੁਖਚਰਨ ਸਿੰਘ ਵੱਲੋਂ ਪ੍ਰਤੇਬ ਸ਼ਰਮਾ ਦੇ ਬਿਆਨ ਤੇ ਵਿਜੇ ਸ਼ਾਂਟੀਆਂ ਅਗਾਜ ਸ਼ਾਂਟੀਆਂ ਟੋਹਾਨਾ ਚਰਨਜੀਤ ਸਿੰਘ ਝੋਲੀ ਲੁਧਿਆਣਾ ਅਤੇ ਹੈਪੀ ਪਿੱਖੀ ਤੋਂ ਇਲਾਵਾ ਇੱਕ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਗਊ ਵਾਂਚ ਨੂੰ ਕ੍ਰਿਸ਼ਨਾ ਬੇਸਾਰਾ ਗਊਸ਼ਾਲਾ ਵਿੱਚ ਛੱਡ ਦਿੱਤਾ ਗਿਆ ਹੈ ਆਸਤਿਸ਼ কুমার ਰਾਸ਼ਟਰੀ ਅਧਿક્ષ ਗਊ ਰਖਸ਼ਾ ਦਲ ਇਹ ਨੇੜੇ ਤੇੜੇ ਭਰਿਆ 50-60 ਕਿਲੋਮੀਟਰ ਦੇ ਏਰੀਏ ਚ ਤੇ ਸਾਡੇ ਕੋਲ ਸੂਚਨਾ ਸੀ ਗੱਡੀ ਦਾ ਨੰਬਰ ਸੀ ਜਦੋਂ ਉਹ ਸੇ ਪਿੱਛਾ ਕਰਨਾ ਸ਼ੁਰੂ ਕਰਿਆ ਮੋਟਰ ਲਾਡਾ ਦੀ ਟੀਮ ਨੂੰ ਅਸੀਂ ਫੋਨ ਕਰਿਆ ਜਨਕਰਜ ਜੀ ਖੜੇ ਆ ਪ੍ਰਤਿਬ ਖੜੇ ਐਡਵੋਕੇਟ ਰਾਹੁਲ ਖੜੇ ਹੋਰ ਸਾਡੀਆਂ ਟੀਮਾਂ ਪਟਿਆਲੇ ਤੋਂ ਆਪਣੇ ਵਿੱਕੀ ਜੀ ਆ ਪਾਤਣਾ ਤੋਂ ਹਣੀ ਜੀ ਖੜੇ ਆ ਸਾਡੇ ਸਟੇਟ ਲੈਵਲ ਦੇ ਇਹ ਪਰਭਾਰੀਆਂ ਤੇ ਕਾਲਾ ਧਾਰਸੂਬ ਤੋਂ ਮੌਕੇ ਤੇ ਜਿਨ੍ਹਾਂ ਨੇ ਮੋਟਰਸਾਈਕਲ ਤੇ ਪਿੱਛਾ ਕਰਿਆ ਇਸ ਗੱਡੀ ਦਾ ਤੇ ਇਹਨਾਂ ਨੂੰ ਰਸਤੇ 'ਚ ਹੀ ਕਾਰਨੇ ਰੋਕ ਕੇ ਵੈਪਨ ਦਿਖਾ ਕੇ ਧਮਕਾਣ ਦੀ ਵੀ ਕੋਸ਼ਿਸ਼ ਕਰੀ ਤੇ ਮੌਕੇ ਤੇ ਜੇ ਅਸੀਂ ਨਾ ਪੁੱਛਦੇ ਸਾਹਮਣ ਤਾਂ ਇਹਨਾਂ ਤੇ ਉਹ ਕੋਈ ਮੈਂ ਸਮਝਦਾ ਵੀ ਇਹਨਾਂ ਦਾ ਨੁਕਸਾਨ ਵੀ ਕਰ ਸਕਦੇ ਸੀ ਸਾਨੂੰ ਦੇਖ ਕੇ ਜਿਹੜੀ ਸਕੋਟਰ ਗੱਡੀ ਸੀ ਵਾਪਸཕੱਜ ਗਈ ਇੱਥੇ ਜਿਹੜੀ ਗੱਡੀ ਇਹ ਅਸੀਂ ਰੋਕੀ ਆ ਪੁਲਿਸ ਨੂੰ ਮੌਕੇ ਤੇ ਰਸਤੇ 'ਚ ਹੀ ਬਿਟੀ ਕਰਦੀ ਸੀ ਵੀ ਇਧਰ ਗੱਡੀ ਆ ਰਹੀ ਹੈ ਪਟੋਲਾਡੇ ਵੱਲ ਨੂੰ 112 ਨੰਬਰ ਤਾਂ 10-12 ਮਿੰਟ 'ਚ ਪਹੁੰਚ ਗਈ ਸੀ ਪਰ ਜਿਹੜੀ ਪੁਲਿਸ ਹੈ ਵੱਡੇ ਲੈਵਲ ਤੇ ਮੈਨੂੰ ਫੋਨ ਕਰਨਾ ਪਿਆ ਤਾਂ ਇਥੇ ਉੱਚੀ ਹੁਣ ਜਿਹੜਾ ਸਾਡਾ ਤੁਹਾਡੇ ਚੈਨਲ ਰਾਹੀਂ ਮੇਰੀ ਇੱਕ ਸਰਕਾਰ ਨੂੰ ਪੂਰ ਜੋਰ ਅਪੀਲ ਹੈ ਬੇਨਤੀ ਵੀ ਹੈ ਵੀ ਆਹ ਜਿਹੜਾ ਧੰਦਾ ਹੈ ਗੋ ਤਸਕਰੀ ਦਾ ਸਾਡੀ ਆਸਥਾ ਨਾਲ ਜਿਲਵਾੜਾ ਆਸਥਾ ਨਾਲ ਜੁੜਿਆ ਹੋਇਆ ਇਸ ਕੰਮ ਨਾਲ ਪੰਜਾਬ ਦਾ ਮਾਹੌਲ ਵੀ ਖਰਾਬ ਹੋ ਸਕਦਾ ਇਸ ਕਰਕੇ ਸਫਾਈ ਕਰਨੀ ਚਾਹੀਦੀ ਹੈ ਸਰਕਾਰ ਨੂੰ ਪ੍ਰਸ਼ਾਸਨ ਨੂੰ ਪਿਛਲੇ ਸਰਕਾਰਾਂ ਚ ਕਾਉ ਪ੍ਰੋਟੈਕਸ਼ਨ ਸੈੱਲ ਬਣੇ ਹੋਏ ਸੀ ਜਗਾ ਜਗਾ ਜਿਪਸੀਆਂ ਕੱਢਦੀਆਂ ਸੀ ਇਹਨਾਂ ਨੂੰ ਰੋਕਣ ਵਾਸਤੇ ਮੈਂ ਇਹੀ ਬੇਨਤੀ ਕਰਾਂਗਾ ਇਹਨਾਂ ਨੂੰ ਰੋਕਣ ਵਾਸਤੇ ਪਹਿਲਾਂ ਦੀ ਤਰ੍ਹਾਂ ਕਾਉ ਪ੍ਰੋਟੈਕਸ਼ਨ ਸੈੱਲ ਬਣਾਏ ਜਾਣ ਤਾਂ ਕਿ ਇਹਨਾਂ ਬੇਜਵਾਨਾਂ ਦੀ ਜਿਨ੍ਹਾਂ ਤੋਂ ਸਾਰੀ ਉਮਰ ਆਪਾਂ ਲੋਕਾਂ ਨੇ ਵਾਹ ਕੇ ਖੇਤੀ ਕਰਕੇ ਰੇੜੇ ਚਲਾ ਕੇ ਗੱਡੇ ਚਲਾ ਕੇ ਕੰਮ ਲਿਆ ਤੇ ਅੱਜ ਜਦੋਂ ਟਰੈਕਟਰ ਆ ਗਏ ਤਾਂ ਆਪਾਂ ਚੰਦ ਪੈਸਿਆਂ ਦੇ ਲਾਲਚ ਇਹਨਾਂ ਨੂੰ ਮੁੱਤੜਖਾਨੇ ਪੇਤ ਰਹੇ ਆ ਬਹੁਤ ਮਾੜੀ ਗੱਲ ਆ ਇਸੇ ਕਰਕੇ ਮੈਂ ਦੇਖਦਾ ਵੀ ਬਹੁਤ ਵੱਡੇ ਵੱਡੇ ਜ਼ਿਮੀਂਦਾਰ ਖੁਦਕਸ਼ੀਆਂ ਕਰਦੇ ਆ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਤੁਸੀਂ ਇੱਕ ਨਿਗਾਹ ਮਾਰੋ ਜਿਹਦੇ ਘਰ ਅੱਜ ਵੀ ਬੜਵਾਂ ਦੀ ਜੋੜੀਆਂ ਉਸ ਘਰ ਦੇ ਅੰਦਰ ਕਿਸਾਨ ਨੇ ਕਦੇ ਖੁਦਕਸ਼ੀ ਨਹੀਂ ਕੀਤੀ ਇਹ ਜਿਹੜੀ ਇਹਨਾਂ ਦੀ ਹਾ ਪੈਂਦੀ ਆ ਇਹ ਬੇਜਵਾਨਾਂ ਦੀ ਜਦੋਂ ਇਹਨਾਂ ਦੀ ਗਰਦਨ ਕੱਟਦੀ ਆ ਤਾਂ ਇਸ ਕਰਕੇ ਜਿਹੜਾ ਖਮਿਆਜਾ ਭੁਗਤਣਾ ਪੈਂਦਾ ਆਪਣੇ ਪਰਿਵਾਰਾਂ ਨੂੰ ਭੁਗਤਣਾ ਪੈਂਦਾ ਕਈ ਪੀੜੀਆਂ ਦਾ ਨੁਕਸਾਨ ਹੁੰਦਾ ਇਸ ਕਰਕੇ ਮੇਰੇ ਸਾਰੇ ਕਿਸਾਨ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਨੇ ਸਾਡੇ ਕੱਬਰ ਪਾਲੇ ਆ ਜੇ ਇੱਕ ਟੁੜੀ ਦਾ ਟੋਕਰ ਤੁਸੀਂ ਆਪਣੇ ਕਿੱਲੇ ਤੇ ਪਾ ਦੋਗੇ ਤੁਹਾਡਾ ਕੁਝ ਘਟੂਗਾ ਨਹੀਂ ਤੁਹਾਡਾ ਵਧੂਗਾ ਜੈ ਗਊ ਮਾਤਾ ਦੀ ਜੈ ਸ਼੍ਰੀ ਰਾਮ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿੰਨੇ ਗਊ ਰੱਖਸ਼ਾ ਦਲ ਦੇ ਸੇਵਾਦਾਰ ਜਾਂ ਮੈਂਬਰ ਨੇ ਉਹ ਰਾਤ ਭਰ ਸੜਕਾਂ ਤੇ ਤੁੰਦੇ ਰਹਿੰਦੇ ਨੇ ਇਹ 2 ਘੰਟੇ ਪੱਲਾ ਸਾਈ ਰਾਤ ਦਾ ਰੈਸਕਿਊ ਕੀਤਾ ਹੈ ਮੋਟਰਸਾਈਕਲਾਂ ਦੇ ਪਿੱਛੇ ਗੱਡੀਆਂ ਲਾ ਕੇ ਆਪਣੀ ਜਾਨ ਤੇ ਖੇਲ ਕੇ ਇਹ ਬਹੁਵਾਂਸ਼ ਨੂੰ ਬਚਾਇਆ ਜਾਂਦਾ ਹੈ ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਆ ਕਿ ਜੇ ਗਊ ਪਖਤ ਜੋ ਰਾਤ ਨੂੰ ਗਊ ਸੁਰੱਖਿਆ ਲਈ ਆਪਣੀ ਸੇਵਾ ਨਿਭਾ ਰਹੇ ਨੇ ਜੇ ਉਹ ਸੜਕਾ ਤੇ ਆ ਗਏ ਤਾਂ ਕੀ ਬਣੂਗਾ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਕਿ ਗਊ ਰੱਖਸ਼ਾ ਦਲ ਦੀ ਸਾਡੀ ਗੱਲ ਸੁਣੀ ਜਾਵੇ ਕਹਾਰ ਸੁਣੀ ਜਾਵੇ ਇਹਨਾਂ ਦੇ ਗਊਆਂ ਵੰਸ਼ ਦੀ ਰੱਖਿਆ ਦੇ ਲਈ ਕੋਈ ਚੰਗਾ ਕਾਨੂੰਨ ਅਤੇ ਜੋ ਇਹ ਪਾਪ ਕਰ ਰਹੇ ਨੇ ਸਖਤੋ ਸਖਤ ਉਹਨਾਂ ਦੇ ਕੋਈ ਕਾਰਵਾਈ ਕੀਤੀ ਜਾਵੇ ਕਿਉਂਕਿ ਇੱਕ ਵਾਰ ਤਾਂ ਕਾਰਵਾਈ ਹੋ ਜਾਂਦੀ ਹੈ ਉਸ ਤੋਂ ਬਾਅਦ ਠੰਡੀ ਹੋ ਜਾਂਦੀ ਹੈ ਕਾਰਵਾਈ ਜਿਵੇਂ ਸਾਡੇ ਸ਼ਤੀਸ਼ ਪ੍ਰਧਾਨ ਜੀ ਨੇ ਦੱਸਿਆ ਤੁਹਾਨੂੰ ਠੰਡੀ ਹੋ ਜਾਂਦੀ ਹੈ ਕਾਰਵਾਈ ਇਹ ਫਿਰ ਫੇਕ ਆਫ ਇਹਨਾਂ ਦਾ ਫਿਰ ਅਤਿਆਚਾਰ ਕਰਦੇ ਨੇ ਕਿਉਂਕਿ ਜੇ ਆਪਾਂ ਅੱਜ ਗਊ ਮਾਤਾ ਦਾ ਦੁੱਧ ਨਹੀਂ ਪਿੰਦੇ ਬੱਚੇ ਨੂੰ ਨਹੀਂ ਦਿੰਦੇ ਸਾਇੰਟਿਸਟਿਕ ਤੌਰ ਤੇ ਬਤਾਇਆ ਗਿਆ ਉਹ ਬੱਚਾ ਗੁੰਗਾ ਪੈਦਾ ਹੋਵੇਗਾ ਉਹ ਬੋਲ ਨਹੀਂ ਸਕਦਾ ਜੇ ਗਊ ਮਾਤਾ ਦੁੱਧ ਨਹੀਂ ਪੀਵੇਗਾ ਤੇ ਸਰਕਾਰ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਕਿਉਂ ਮਾਤਾ ਦਾ ਦਰਜਾ ਦਿੱਤਾ ਹੈ ਅੰਧੂ ਵੀ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਬੇਕਦਰਹੀ ਹੋਣੀ ਹੈ ਕਾਰਨ ਤਾਂ ਜਿਵੇਂ ਹੁਣ ਜੈ ਫਾਰਮੂਲੇ ਨੇ ਜਾਂ ਕੋਈ ਮਹਿੰਗਾਈ ਹੈ ਜਿਵੇਂ ਹੁਣ ਪਹਿਲਾਂ ਸਪੀਚ ਨੇ ਦੱਸਿਆ ਕਿ ਅੱਜ ਪੰਜਾਬ ਦਾ ਕਿਸਾਨ ਜਿਹੜਾ ਹੈਗਾ ਗੋ ਮੱਤਾ ਨੂੰ ਜਿੰਨੇ ਕਿ ਕਿਉਂਕਿ ਦੇਖੋ ਗੋ ਮੱਤਾ ਦਾ ਇਹ ਕਿ ਜਿਆ ਗੋ ਪੰਛ ਦਾ ਜਿਹਦਾ ਅਸਲੀ ਸਥਾਨ ਹੈ ਉਹ ਕਿਸੇ ਦਾ ਵੀ ਨਹੀਂ ਕਿ ਭਾਵੇਂ ਕਿਸਾਨ ਦਾ ਲਾ ਲੋ ਕਿਸੇ ਜਾਨੀ ਜਿਹੜਾ ਜ਼ਰੂਰਤ ਮੰਨਦਾ ਉਹਦਾ ਕਰਮ ਹੈ ਨਾ ਕਿ ਦੋਸ਼ਨ ਹੈ ਪਰ ਜਿਵੇਂ ਅੱਜ ਇਹ ਕੋਈ ਚੰਦ ਲੋਗ ਪੈਸੇ ਦੀ ਖਾਤਰ ਇਹ ਗਊਆਂ ਨੂੰ ਆਪਣੇ ਗੋ ਪੰਛ ਨੂੰ ਆਪਣੇ ਬੱਟਰ ਵਾਸਤੇ ਲੈ ਕੇ ਆਉਂਦੇ ਨੇ ਇਸ ਤੋਂ ਮਾੜੀ ਘਟਨਾ ਕੋਈ ਨਹੀਂ ਹੋ ਸਕਦੀ ਮੈਂ ਕਹਿੰਦਾ ਹਾਂ ਜੀ ਬੰਦਿਆਂ ਨੂੰ ਸਖਤ ਤੋਂ ਸਖਤ ਪਜਾਮਾ ਪਹਿਨਿਆ ਦਿੱ ਜਿਆ ਰਹੇ ਸਾਜੋ ਜਿਹੜੇ ਅੱਜ ਇਹ ਜਨਕੀ ਵੀ ਵੇਸਾਰਾ ਜਿੰਨੇ ਸੜਕਾਂ ਦੇ ਫਿਲਰੇ ਨੇ ਗੁਰਮੈ ਸਰਕਾਰ ਨੂੰ ਵੀ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਇਹ ਵੇਸਾਰਾ ਜਿੰਨੇ ਵੀ ਗਊ ਵੰਸ਼ ਜਨਨ ਕਿ ਸਰਕਾਰ ਦੇ ਦੁਆਰਾ ਬਿਰਦਾ ਜੋ ਕਿ ਰੋਜ਼ਾਨਾ ਕਿਸੇ ਨਾ ਕਿਸੇ ਐਕਸੀਡੈਂਟ ਦਾ ਕਾਰਨ ਬਣਦਾ ਉਹਦੇ ਵਾਸਤੇ ਵੀ ਉਹਨਾਂ ਨੂੰ ਕੋਈ ਨਾ ਕੋਈ ਦੇਖੋ ਜਿਹੜੀਆਂ ਸਰਕਾਰਾਂ ਕੋਲੇ ਐਨ ਐਨ ਫੰਡਾ ਰਿਹਾ ਨੇ ਗਊ ਸੈਸ ਦੇ ਨਾਮ ਤੇ ਇਹਨਾਂ ਫੰਡਾ ਰਿਹਾ ਹੈ ਉਹਦੀ ਹਮੇਸ਼ਾ ਦੁਰਵਰਤੋਂ ਕੀਤੀ ਜਾ ਰਹੀ ਹੈ ਜੇਕਰ ਉਹ ਗਊ ਵੰਸ਼ ਜਿਹੜਾ ਗਊ ਆਪਣਾ ਦੂਸ ਸਸ ਗਾਂ ਦੋਸ਼ਾਲਾ ਮਨ ਦਿੱਤੀ ਜਾਵੇ ਔਰ ਮੈਂ ਕਹਿੰਦਾ ਸਾਰੀਆਂ ਜਨੇ ਜੀ ਆਪਣਾ ਵੈਪ ਭਲਾੜਾ ਮਾਨਸੂ ਭਲਾੜਾ ਦੀ ਗੱਲ ਕਰਦਾ ਠੀਕ ਹੈ ਭਲਾੜੇ ਦਾ ਗਊ ਬਾਂਡ ਇਕੱਲਾ ਦੂਸ਼ ਐਸਾ ਸਾਨੂੰ ਦੱਤਾ ਜਾਵੇ ਗਊਸ਼ਾਲਾ ਨੂੰ ਤਾਂ ਅਸੀਂ ਭਲਾੜੇ ਦੇ ਸਾਰੇ ਗਊ ਸਾਮ ਨੂੰ ਪਿਆਰ ਤਾਂ ਨਾਲੋਂ ਪੀਸੀਆ ਦਾ ਫੋਨ ਆਇਆ ਦਾਣੇ ਮੁੰਤੀ ਦਾ ਤੇ ਜਿਹੜੇ ਗਊਸ਼ਾਲਾ ਰੱਖਿਆ ਵਾਲੇ ਟਰੱਕ ਰੁਕੇੜੇ ਗੁਰਨਾਣ ਖਾਲਸਾ ਜੀ ਕੋਲੇ ਜਲਦੀ ਪਹੁੰਚੋ ਤਾਂ ਅਸੀਂ ਜਲਦੀ ਪਹੁੰਚ ਕੇ ਜੇ ਆ ਕੇ ਮਕਸਦ ਨਾਲ ਗੱਲ ਕਰੀ ਉਹ ਕਹਿੰਦੇ ਵੀ ਇਹਨਾਂ ਦੇ ਪ੍ਰਧਾਨ ਨੂੰ ਬੁਲਾ ਕੇ ਇੱਕ ਦੂਆ ਗਊਸ਼ਾਲਾ ਦਾ ਸਦਮੀ ਨੇ ਪ੍ਰਧਾਨ ਜੀ ਕਹਿੰਦੇ ਗਊਆਂ ਵਾਸਤੇ ਜਿਹੜੇ ਕੈਂਚੇ ਦੇ ਗਊ ਕਲਾਉਤ ਸਰਾਉਣੇ ਆ ਉਹ ਦੂਆ ਟਰੱਕ ਥਾਣੇ ਜਾਵਾਂਗੇ ਇਹ ਇਹਨਾਂ ਪ੍ਰਧਾਨ ਜੀ ਦੇ ਬਿਆਨ ਤੇ ਇਹਨਾਂ ਦੇ ਖਲਾਫ ਗਾਰਫਿਓ ਵੋਡ ਲਾਟਾ ਤੋਂ ਅਮਨ ਮਹਿਤਾ ਦੀ ਖਸਰਪੁਰ